ਹਾਂਜੀ ਦੋਸਤੋ, ਮੇਰੇ YouTube channel ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਦਿੱਲੀ ਜਾ ਰਹੇ ਹਾਂਗੇ, ਪੈਟਰੋਲ ਪੰਪ ਤੋਂ ਤੇਲ ਪਵਾ ਰਹੇ ਹਾਂਗੇ ਅਸੀਂ। ਤੇਲ ਪਵਾ ਕੇ ਚੱਲਦੇ ਹਾਂ ਜੀ ਹੁਣ ਸੰਗਰੂਰ। ਅੱਗੇ ਵੀਡੀਓ ਤੁਹਾਨੂੰ ਦਿਖਾਉਣੇ ਆਂਗੇ ਸੰਗਰੂਰ ਦਾ ਰੇਲਵੇ ਸਟੇਸ਼ਨ।
ਰਾਤ ਦੇ ਦੋ ਵੱਜ ਗਏ।
ਰਾਤ ਦੇ ਦੋ ਵੱਜ ਰਹੇ ਨੇ। ਅਸੀਂ ਆਂਗੇ ਇਸ ਟਾਈਮ ਘਰਾਟ ਤੇ ਪੰਪ ਤੇ, ਚੈੱਕ ਕਰ ਸਕਦੇ ਹੋ। ਆ ਪਿੱਛੇ ਸਾਧਨ ਆ ਰਹੇ ਨੇ, ਆ ਨਾਲ ਗੁੱਡੂ ਬੈਠਾ ਹਾਕਮਾਂਗਾ ਵੀ ਹੋਰੀ ਜਾ ਰਹੇ ਨੇ ਰੇੜੀ ਤੇ। ਹਾਂਜੀ, ਅਸੀਂ ਪਹੁੰਚ ਚੁੱਕੇ ਆਂਗੇ ਸੰਗਰੂਰ ਦੇ ਰੇਲਵੇ ਸਟੇਸ਼ਨ ਤੇ। ਉਹ ਸਾਹਮਣੇ ਜੀ ਦੇਖ ਸਕਦੇ ਹੋ ਕੀ ਜਾ ਰਿਹਾ ਹੈਗਾ ਗੁੱਡੂ। ਹਾਂਜੀ, ਅਸੀਂ ਆਪਣੀਆਂ ਗੱਡੀਆਂ ਲਾਤੀਆਂ ਜੀ ਪਾਰਕਿੰਗ 'ਚ। ਹੁਣ ਟਿਕਟ ਕਟਾਉਣ ਜਾ ਰਹੇ ਹਾਂ ਜੀ।
ਹਾਂਜੀ ਦੋਸਤੋ, ਅਸੀਂ ਨੇ ਲੈ ਲਈਆਂ ਜੀ ਟਿਕਟਾਂ, ਹੁਣ ਚੱਲਦੇ ਹਾਂ ਜੀ।
ਵਾਸਤੇ ਆਨਲਾਈਨ ਬੁਕਿੰਗ, ਆਨਲਾਈਨ ਟਿਕਟ ਵਾਸਤੇ ਇਸ ਨੂੰ ਯੂਜ਼ ਕਰ ਸਕਦੇ ਹੋ। ਹੁਣ ਚੱਲਦੇ ਹਾਂ ਰੇਲਵੇ ਸਟੇਸ਼ਨ ਤੇ।
ਹਾਂਜੀ ਦੋਸਤੋ, ਰੇਲਵੇ ਸਟੇਸ਼ਨ ਦੇ ਵਿੱਚ ਅਸੀਂ ਐਂਟਰ ਹੋ ਚੁੱਕੇ ਹਾਂਗੇ, ਤੁਸੀਂ ਦੇਖ ਸਕਦੇ ਹੋ। ਹਾਂਜੀ ਦੋਸਤੋ, ਆ ਚੁੱਕੀ ਹੈ ਸਾਡੀ ਟ੍ਰੇਨ, ਜਿਸ ਵਿੱਚ ਬੈਠ ਕੇ ਅਸੀਂ ਦਿੱਲੀ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਹੀ ਇਹ ਟ੍ਰੇਨ ਹੈਗੀ, ਜਿਹਦੇ ਵਿੱਚ ਅਸੀਂ ਦਿੱਲੀ ਜਾਵਾਂਗੇ ਬਹਿ ਕੇ। ਹਾਂਜੀ ਦੋਸਤੋ, ਅਸੀਂ ਬਹਿ ਚੁੱਕੇ ਹਾਂ ਟ੍ਰੇਨ ਦੇ ਵਿੱਚ। ਮੇਰੇ ਨਾਲ ਜੀ ਹੈਰੀ ਬੈਠੇ ਨੇ ਤੇ ਸਾਹਮਣੇ ਗੁੱਡੂ ਸੁੱਤੇ ਪਏ ਨੇ।
ਹਾਂਜੀ, ਅਸੀਂ ਰਕਸ਼ੇ ਦੇ ਵਿੱਚ ਬਹਿ ਕੇ ਦਿੱਲੀ ਘੁੰਮ ਰਹੇ ਹਾਂ ਜੀ। ਅਸੀਂ ਜਾ ਰਹੇ ਹਾਂ ਸਦਰ ਬਾਜ਼ਾਰ ਅਤੇ ਰਸਤੇ ਦੇ ਵਿੱਚ ਮੈਂ ਸੋਚਿਆ ਕਿ ਵੀਡੀਓ ਹੀ ਬਣਾ ਲਈਏ। ਹਾਂਜੀ ਦੋਸਤੋ, ਅਸੀਂ ਸਦਰ ਬਾਜ਼ਾਰ ਦੇ ਵਿੱਚ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਹੀ ਰਹੇ ਹੋ ਕਿ ਦੁਕਾਨਾਂ ਲੱਗੀਆਂ ਹੋਈਆਂ ਅਤੇ ਅਸੀਂ ਨੇ ਸਟਾਰਟਿੰਗ ਦੇ ਵਿੱਚ ਕੋਸਮੈਟਿਕ ਦਾ ਸਮਾਨ ਦੇਖਿਆ ਅਤੇ ਉਹਦੀ ਵੀਡੀਓ ਬਣਾਈ ਅਤੇ ਤੁਸੀਂ ਦੇਖ ਰਹੇ ਹੋਵੋਗੇ। ਹਾਂਜੀ, ਸਦਰ ਬਾਜ਼ਾਰ ਦੇ ਵਿੱਚ ਅਸੀਂ ਨੇ ਚਾਹ ਪੀਤੀ, ਹਾਕਮ ਨੇ ਹੈਰੀ ਕੋਲ ਚਾਹ ਜੀ ਅਤੇ ਗੁੱਡੂ ਚਾਹ ਦਿਖਾਉਂਦਾ ਹੋਇਆ, ਅਤੇ ਸੋਚਿਆ ਕਿ ਬਾਜ਼ਾਰ ਘੁੰਮਣ ਤੋਂ ਪਹਿਲਾਂ ਇੱਕ ਇੱਕ ਕੱਪ ਚਾਹ ਦਾ ਪੀਤਾ ਜਾਵੇ ਅਤੇ ਅਸੀਂ ਨੇ ਚਾਰਾਂ ਨੇ ਰਲ ਕੇ ਪਹਿਲਾਂ ਚਾਹ ਪੀਤੀ ਅਤੇ ਫਿਰ ਬਾਜ਼ਾਰ ਘੁੰਮਣ ਦਾ ਸੋਚਿਆ ਅਤੇ ਸਾਹਮਣੇ ਗੁੱਡੂ ਨੇ ਬਾਂਦਰ ਦੇਖਿਆ ਅਤੇ ਉਸ ਤੋਂ ਬਾਅਦ ਅਸੀਂ ਦੁਕਾਨ ਦੀ ਸ਼ੋਪਿੰਗ ਕਰਨ ਲਈ ਤਿਆਰ ਅਤੇ ਹੈਰੀ ਨੇ ਬੋਤਲਾਂ ਚੱਕੀਆਂ, ਕਹਿੰਦਾ ਮੈਂ ਖਰੀਦਣੀਆਂ ਨੇ, ਅਤੇ ਹਾਕਮ ਭਾਂਡੇ ਦੇਖਦਾ ਹੋਇਆ ਕਹਿੰਦਾ ਮੈਂ ਇਹ ਖਰੀਦਣਾ ਗਾ। ਗੁੱਡੂ ਨੇ ਵੀ ਇੱਕ ਬੋਤਲ ਚੱਕ ਲਈ, ਕਹਿੰਦਾ ਮੈਂ ਵੀ ਦੇਖਦਾ, ਮੈਂ ਕਿਉਂ ਪਿੱਛੇ ਰਹਾਂ। ਅਤੇ ਉਦੋਂ ਬਾਅਦ ਅਸੀਂ ਗਾਹਾਂ ਚਲੇ ਗਏ ਬਾਜ਼ਾਰ ਦੇਖਣ ਵਾਸਤੇ ਅਤੇ ਤੁਰਦੇ ਤੁਰਦੇ ਬਹੁਤ ਤਰ੍ਹਾਂ ਦੇ ਬਾਜ਼ਾਰ ਦੇਖੇ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋਵੋਗੇ। ਅਤੇ ਅਸੀਂ ਨੇ ਸਭ ਤੋਂ ਪਹਿਲਾਂ ਰੁਮਾਲਾਂ ਖਰੀਦੀਆਂ ਅਤੇ ਤੁਸੀਂ ਸਦਰ ਬਾਜ਼ਾਰ ਦਾ ਬਾਜ਼ਾਰ ਦੇਖ ਹੀ ਰਹੋਗੇ, ਇਹ ਸਟਾਰਟਿੰਗ ਹੀ ਹੈ ਜੀ। ਅਤੇ ਗੁੱਡੂ ਨੇ ਇਹ ਸਾਡੇ ਨਾਲ ਰੁਮਾਲਾਂ ਖਰੀਦੀਆਂ ਅਤੇ ਮੈਂ ਤੁਹਾਨੂੰ ਘੁਮਾ ਕੇ ਦਿਖਾ ਰਿਹਾ ਵੀਡੀਓ ਦੇ ਵਿੱਚ ਸਦਰ ਬਾਜ਼ਾਰ, ਤੁਸੀਂ ਦੇਖ ਸਕਦੇ ਹੋ। ਅਤੇ ਫਿਰ ਅਸੀਂ ਤੁਰ ਪਏ ਗਾਹਾਂ ਅਤੇ ਤੁਸੀਂ ਇਹ ਦੇਖ ਰਹੇ ਹੋ ਬਾਜ਼ਾਰ।
ਹੈਰੀ ਕੋਲ।
ਸਾਹਮਣੇ ਕੱਪ ਪਏ ਨੇ, ਬੈਲਟਾਂ ਨੇ ਜੀ, ਆਹ ਛੱਲੇ ਨੇ ਜੀ, ਆਹ ਟੈਡੀ ਬੀਅਰ ਨੇ ਜੀ। ਅਤੇ ਤੁਸੀਂ ਦੇਖ ਹੀ ਰਹੇ ਹੋ ਅਤੇ ਮੈਂ ਚੱਲਦਾ ਚੱਲਦਾ ਤੁਹਾਨੂੰ ਦਿਖਾ ਰਿਹਾ ਬਾਜ਼ਾਰ, ਸਦਰ ਬਾਜ਼ਾਰ। ਇਹ ਫੁੱਲ ਆ ਗਏ ਸਦਰ ਬਾਜ਼ਾਰ ਦੇ, ਇਹ ਫੇਰ ਛੱਲੇ ਆ ਗਏ, ਇਹ ਬੈਟ ਬਾਲ ਆ ਗਏ, ਇਹ ਐਨਕਾਂ ਦੀ ਦੁਕਾਨ ਆ ਗਈ, ਇਹ ਗੁੱਤ ਬਟਨ ਆ ਗਏ, ਬੈਂਡਲ ਪੈਨਲ ਕਹਿੰਦੇ ਨੇ ਜਿਹਨੂੰ। ਅਤੇ ਤੁਸੀਂ ਦੇਖ ਹੀ ਰਹੇ ਹੋਵੋਗੇ। ਮੈਂ ਫਤਿਹ ਵਾਸਤੇ ਲੈਤੀ ਆ ਵਾਚ, ਉਹ ਕਹਿੰਦਾ ਮੈਨੂੰ ਵਾਚ ਚਾਹੀਦੀ ਆ ਡੈਡੀ, ਮੈਨੂੰ ਲਿਆ ਕੇ ਦੇਈਂ ਦਿੱਲੀ ਤੋਂ। ਉਹਦੇ ਵਾਸਤੇ ਵਾਚ ਖਰੀਦੀ। ਵਾਚ ਖਰੀਦਣ ਤੋਂ ਬਾਅਦ ਫਿਰ ਅਸੀਂ ਤੁਰ ਪਏ ਗਾਹਾਂ ਵਾਲੀਆਂ ਦੁਕਾਨਾਂ 'ਤੇ। ਅਤੇ ਆਹ ਤੁਸੀਂ ਦੇਖ ਰਹੇ ਹੋ ਕਾਂਟੇ, ਸ਼ਾਂਪਾਂ, ਛੱਲਿਆਂ ਦਾ ਬਾਜ਼ਾਰ ਆ ਗਿਆ ਜੀ। ਬਾਜ਼ਾਰ ਦੇ ਵਿੱਚ ਬਹੁਤ ਭੀੜ ਰਹਿੰਦੀ ਹੈਗੀ, ਤੁਸੀਂ ਦੇਖ ਹੀ ਰਹੇ ਹੋਵੋਗੇ।
ਤੇ ਤੁਹਾਨੂੰ ਚੱਲਦੇ ਚੱਲਦੇ ਸਾਰੇ ਬਾਜ਼ਾਰ ਦਿਖਾਉਣੇ ਹੈਗੇ। ਇਹ ਸਾਰੇ ਬਾਜ਼ਾਰ ਦੇ ਵਿੱਚ ਸ਼ਾਂਪਾਂ, ਛੱਲੇ, ਲੇਡੀਜ਼ ਸਮਾਨ, ਹਰ ਤਰ੍ਹਾਂ ਪ੍ਰਕਾਰ ਦਾ ਸਮਾਨ ਮਿਲਦਾ, ਤੁਸੀਂ ਦੇਖ ਸਕਦੇ ਹੋ। ਤੇ ਹੈਰੀ ਨੇ ਬਿੰਦੀਆਂ ਦੇ ਤਿੰਨ ਡੱਬੇ ਲੈਤੇ, ਗੁੱਤ ਬਟਨ ਤੇ ਸੈਂਡਲ ਬੱਚਿਆਂ ਦੇ ਸਕੂਲ ਵਾਸਤੇ, ਬੈਗ। ਤੇ ਆ ਬਾਈਕ ਵੇਚਣ ਵਾਲਾ ਭਾਈ ਨੇ ਦੁਕਾਨ ਲਾਈ ਹੋਈ ਹੈਗੀ। ਤੇ ਉਸ ਤੋਂ ਬਾਅਦ ਅਸੀਂ ਨੇ ਸਮਾਨ ਖਰੀਦਿਆ ਤੇ ਇੱਕ ਥਾਵੇਂ ਧਰਿਆ ਜੀ ਅਸੀਂ ਨੇ ਵੀ ਰੈਸਟ ਕਰ ਦਿਆਂਗੇ, ਫਿਰ ਚੱਲਦੇ ਆਂਗੇ ਰੇਲਵੇ ਸਟੇਸ਼ਨ। ਤੁਸੀਂ ਦੇਖ ਸਕਦੇ ਹੋ। ਫਿਰ ਇੱਕ ਵਾਰ ਤੁਹਾਨੂੰ ਦਿਖਾਉਣਾ ਹੈ ਕਿ ਘੁਮਾ ਕੇ ਬਾਜ਼ਾਰ। ਬਾਜ਼ਾਰ ਦੇ ਵਿੱਚ ਬਹੁਤ ਸਾਰੇ ਭੀੜ ਹੈਗੀ।
ਹਾਂਜੀ ਦੋਸਤੋ, ਅਸੀਂ ਹੁਣ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਆਂਗੇ। ਆਹ ਦੇਖ ਸਕਦੇ ਹੋ ਰੇਲਵੇ ਸਟੇਸ਼ਨ ਦੀ ਲੋਕੇਸ਼ਨ। ਆਹ ਪਿਆ ਜੀ ਸਾਡਾ ਸਮਾਨ, ਹੁਣ ਚੜਾਂਗੇ ਟ੍ਰੇਨ।
ਹਾਂਜੀ ਦੋਸਤੋ, ਫਾਈਨਲੀ ਅਸੀਂ ਟ੍ਰੇਨ ਵਿੱਚ ਬੈਠ ਚੁੱਕੇ ਆਂਗੇ ਤੇ ਉੱਪਰ ਰੱਖਤਾ ਅਸੀਂ ਨੇ ਆਪਦਾ ਸਮਾਨ। ਤੇ ਸਾਹਮਣੇ ਅਸੀਂ ਬਿਲਡਿੰਗਾਂ ਦੇਖ ਰਹੇ ਹਾਂ ਜੀ ਦਿੱਲੀ ਦੀਆਂ ਉੱਚੀਆਂ ਉੱਚੀਆਂ। ਤੁਸੀਂ ਦੇਖ ਰਹੇ ਹੋ ਜੀ ਦਿੱਲੀ ਦੀਆਂ ਬਿਲਡਿੰਗਾਂ।